Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਕਾਂਗਰਸ ਨੂੰ ਬਠਿੰਡਾ ਸ਼ਹਿਰ ਵਿੱਚ ਮਿਲਿਆ ਬਲ, ਨਰਾਜ਼ ਟਕਸਾਲੀ ਪਰਿਵਾਰਾਂ ਨੇ ਕੀਤੀ ਘਰ ਵਾਪਸੀ। ਕਾਂਗਰਸ ਪਾਰਟੀ ਨੂੰ ਧੋਖਾ ਦੇਣ ਵਾਲੇ ਰਹਿਣ ਦੂਰ, ਨਿਗਮ ਚੋਣਾਂ ਲਈ ਵਫਾਦਾਰਾਂ ਦੀ ਹੋਵੇਗੀ ਪਹਿਲ। ਕਾਂਗਰਸ ਪਾਰਟੀ ਨੂੰ ਬਠਿੰਡਾ ਸ਼ਹਿਰ ਵਿੱਚ ਉਸ ਸਮੇਂ ਵੱਡਾ ਬਲ ਮਿਲਿਆ ਜਦੋਂ ਪਾਰਟੀ ਦੇ ਪੁਰਾਣੇ ਲੀਡਰਾਂ ਤੋਂ ਨਾਰਾਜ਼ ਹੋ ਕੇ ਘਰਾਂ ਵਿੱਚ ਬੈਠੇ ਟਕਸਾਲੀ ਕਾਂਗਰਸ ਕਾਂਗਰਸੀ ਪਰਿਵਾਰਾਂ ਨੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਦੀ ਮੌਜੂਦਗੀ ਵਿੱਚ ਅੱਜ ਕਾਂਗਰਸ ਭਵਨ ਵਿਖੇ ਪਾਰਟੀ ਵਿੱਚ ਵਾਪਸੀ ਕੀਤੀ ਅਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਪੂਰਨ ਸਹਿਯੋਗ ਦਾ ਵਿਸ਼ਵਾਸ ਦਿਵਾਇਆ। ਚੌਦਾਂ ਪਰਿਵਾਰਾਂ ਵੱਲੋਂ ਸਾਬਕਾ ਮੇਅਰ ਅਸ਼ੋਕ ਕੁਮਾਰ, ਬਲਾਕ ਪ੍ਰਧਾਨ ਹਰਵਿੰਦਰ ਸਿੰਘ ਲੱਡੂ, ਮੰਡਲ ਪ੍ਰਧਾਨ ਹਰਕੇਸ਼ ਮਿੱਤਰ ਦੇ ਉਦਮ ਸਦਕਾ ਇਹਨਾਂ ਪਰਿਵਾਰਾਂ ਨੇ ਘਰ ਵਾਪਸੀ ਕੀਤੀ।
ਕੀਤੀ ਹੈ ਵੀ ਇਹਨੂੰ ਯਾਰ ਬੁਲਾ ਕੇ ਚਾਹ ਪਾਣੀ ਜ਼ਰੂਰ ਸਾਰਾ ਮਹੱਲਾ।
ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਤੁਹਾਨੂੰ ਪੂਰੀਆਂ ਮਾਮਲਾ, ਦੇਖਦੇ ਰਹੋ Punjabiyat Di Awaaz।
Congress party ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ।
ਨਵੇਂ ਸਿਰੇ ਸ਼ੁਰੂ ਕਰਾਣੀ ਪਊਗੀ।
ਨਵੇਂ ਸ਼ਹਿਰ ਤੋਂ ਸ਼ੁਰੂ ਕਰਾਂਗੇ।
ਆਓ ਆਜੋ ਫਿਰ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਉਹ ਮੇਰੇ ਵੀ ਪਾ ਦੇ ਇੱਕ। ਐ ਕਿਉਂ ਘਬਰਾਉਣਾ ਤੂੰ ਯਾਰ, ਆਪਣੀ ਪਾਰਟੀ ਦਾ ਨਿਸ਼ਾਨ ਹੈ।
ਕਾਂਗਰਸ ਪਾਰਟੀ
ਜਿੰਦਾਬਾਦ।
ਮੁਕੇਸ਼ ਬੰਸਲ ਜਿੰਦਾਬਾਦ, ਮੁਕੇਸ਼ ਬੰਸਲ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਸਾਰੇ ਭਰਾ।
ਜੁਆਇਨਿੰਗ ਕਰਵਾਈ ਗਈ ਅੱਜ।
ਜੈ ਕਾਂਗਰਸ, ਵਿਜੇ ਕਾਂਗਰਸ, ਜੈ ਜਵਾਨ, ਜੈ ਕਿਸਾਨ, ਜੈ ਸੰਵਿਧਾਨ। ਅੱਜ ਕਾਂਗਰਸ ਪਾਰਟੀ ਦੇ ਦਫ਼ਤਰ 'ਚ ਸਮੁੱਚੀ ਲੀਡਰਸ਼ਿਪ ਨੇ ਸਾਰੇ ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਜੱਦੀ ਪਰਿਵਾਰ ਸੀ, ਪੁਰਾਣੇ ਸਹਿਯੋਗੀ ਸੀ ਤੇ ਪਾਰਟੀ ਦੇ ਵੱਡੇ ਅਹੁਦਿਆਂ ਤੇ ਰਹਿ ਕੇ ਜਿਨ੍ਹਾਂ ਨੇ ਸਾਰੀ ਉਮਰ ਪਾਰਟੀ 'ਚ ਕੰਮ ਕੀਤਾ ਸੀ, ਉਹ ਸਾਥੀ ਪਿਛਲੇ ਸਮੇਂ ਦੇ ਦੌਰਾਨ ਕੁਝ ਤਕਲੀਫ ਕਰਕੇ ਜਾਂ ਕੁਝ ਮੌਕੇ ਦੇ ਉਸ ਸਮੇਂ ਦੇ ਹਾਲਾਤਾਂ ਕਰਕੇ ਦੁਖੀ ਹੋ ਕੇ ਉਹਨਾਂ ਨੇ ਰਾਹ ਥੋੜਾ ਬਦਲਿਆ ਸੀ। ਪਰ ਅਸੀਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਕਿ ਤੁਸੀਂ ਜੱਦੀ ਪਰਿਵਾਰ ਹੋ, ਪੁਰਾਣੇ ਸਾਥੀ ਹੋ, ਕਾਂਗਰਸ ਦੀ ਵਿਚਾਰਧਾਰਾ ਨਾਲ ਸਹਿਮਤ ਲੋਕ ਹੋ, ਪੁਰਾਣੇ ਪੁਰਾਣੇ ਅਹੁਦੇਦਾਰ ਹੋ, ਤਾਂ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਉਹਨਾਂ ਨੇ ਘਰ ਵਾਪਸੀ ਕਾਂਗਰਸ 'ਚ ਕੀਤੀ ਹੈ। ਸਭ ਤੋਂ ਪਹਿਲਾਂ ਮੈਂ ਘਰ ਦਾ ਮੁਖੀ ਹੋਣ ਦਾ ਨਾਤੇ ਤੇ ਆਪਦੇ ਸਾਰੇ ਸਹਿਯੋਗੀ ਸਾਥੀ ਅਹੁਦੇਦਾਰਾਂ ਦੇ ਤੇ ਸੀਨੀਅਰ ਲੀਡਰਸ਼ਿਪ ਦੇ ਇਹਨਾਂ ਕੰਨਿਓ ਸਾਰਿਆਂ ਕੰਨਿਓ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਸਾਥੀ ਅੱਜ ਕਾਂਗਰਸ ਪਾਰਟੀ 'ਚ ਵਾਪਸ ਦੁਬਾਰਾ ਆਏ ਹੈ, ਇਹਨਾਂ ਦਾ ਮਾਨ ਸਨਮਾਨ, ਇਹਨਾਂ ਦਾ ਅਹੁਦਾ, ਇਹਨਾਂ ਦਾ ਆਉਣ ਵਾਲੇ ਸਮੇਂ 'ਚ ਪਾਰਟੀ 'ਚ ਬਣਦਾ ਸਤਿਕਾਰ, ਇਹ ਸਾਰੀਆਂ ਚੀਜ਼ਾਂ ਨੂੰ ਬਰਕਰਾਰ ਰੱਖਿਆ ਜਾਊਗਾ ਔਰ ਇਹਨਾਂ ਨੂੰ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਜਿੱਥੋਂ ਤੱਕ ਰਾਹੁਲ ਗਾਂਧੀ ਜੀ ਦਾ, ਖੜਗੇ ਸਾਹਿਬ ਦਾ, ਵੜਿੰਗ ਸਾਹਿਬ ਦਾ ਜੋ ਵੀ ਕੋਈ ਸੁਨੇਹਾ ਆਇਆ, ਉਸ ਤੇ ਪਹਿਰਾ ਦਿੰਦੇ ਹੋਏ ਇਹਨਾਂ ਨੂੰ ਨਾਲ ਲੈ ਕੇ ਅਸੀਂ ਚੱਲਦੇ ਹੋਏ ਪਾਰਟੀ ਦੀ ਅਗਵਾਈ ਤੇ ਕਾਰਵਾਈ ਕਰਾਂਗੇ।
ਕਿੰਨੇ ਪਰਿਵਾਰ ਅੱਜ ਇਹਦੇ ਸ਼ਾਮਲ ਹੋਏ?
ਅੱਜ ਤਕਰੀਬਨ ਤੇਰਾਂ ਪਰਿਵਾਰ ਨੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਪਹਿਲਾਂ ਅਹੁਦੇਦਾਰ ਰਹੇ ਨੇ, ਉਹ ਸਾਰੇ ਸਾਡੇ ਨਾਲ ਅੱਜ ਘਰ ਵਾਪਸੀ ਕਰਕੇ ਸ਼ਾਮਲ ਹੋਏ।
ਔਨ ਔਨ
ਇਹ ਪਹਿਲਾਂ ਕਿਸੇ ਹੋਰ ਪਾਰਟੀ 'ਚ ਚਲੇ ਚਲੇ ਗਏ ਸੀ?
ਇਹ ਵਿੱਚ ਦੀ ਜਦੋਂ ਪਿਛਲੇ ਸਮੇਂ ਦੇ ਦੌਰਾਨ ਕੋਈ ਸਮਾਂ ਆਇਆ, ਜਦੋਂ ਆ ਪਿਛਲੀ ਸਰਕਾਰ ਹੁਣ ਵਾਲੀ ਸਰਕਾਰ ਬਣੀ ਤੇ ਉਦੋਂ ਦੇ ਹਾਲਾਤ ਸੀਗੇ, ਉਦੋਂ ਕਈ ਆਪਦੀਆਂ ਦੁਖੀ ਹੋ ਗਏ ਸੀ ਇਹ ਪਿਛਲੀ ਕਾਰਗੁਜ਼ਾਰੀਆਂ ਤੋਂ, ਜਿਸ ਕਰਕੇ ਇਹਨਾਂ ਨੇ ਥੋੜਾ ਆਪਦਾ ਮਨ ਖੱਟਾ ਹੋਣ ਕਰਕੇ ਰਾਹ ਬਦਲਿਆ ਸੀ।
ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਕਾਂਗਰਸੀ ਵਰਕਰ ਆ, ਵੱਖ-ਵੱਖ ਜਗ੍ਹਾ ਬੈਠੇ, ਲੱਗਦਾ ਆਉਣ ਵਾਲੇ ਸਮੇਂ 'ਚ ਸੰਭਾਵਨਾਵਾਂ ਹੈਗੀਆਂ?
ਜਿੱਥੋਂ ਤੱਕ ਕਾਂਗਰਸੀ ਵਰਕਰ ਲੀਡਰ ਸਾਹਿਬਾਨ ਦੀ ਗੱਲ ਹੈ, ਜਿਹੜੇ ਕਿਸੇ ਕਾਰਨਾਂ ਕਰਕੇ ਰੁਸ਼ਟ ਹੋ ਕੇ ਪਿਛਲੇ ਸਮੇਂ ਦੇ ਦੌਰਾਨ ਪਾਰਟੀ ਨਾਲ ਖਫਾ ਹੋ ਕੇ ਚਾਹੇ ਘਰੇ ਬੈਠੇ ਸੀ ਤੇ ਜਾਂ ਕਿਸੇ ਹੋਰ ਪਾਰਟੀ 'ਚ ਉਹਨਾਂ ਨੇ ਆਪਦਾ ਰਾਹ ਬਦਲਿਆ ਸੀ, ਉਹਨਾਂ ਸਾਰਿਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਔਰ ਬਹੁਤ ਛੇਤੀ ਉਹ ਸਾਰੇ ਸਾਡੇ ਲੀਡਰ ਹੀ ਨੇ, ਸਾਡੇ ਵਰਕਰ ਹੀ ਨੇ, ਉਹ ਕਾਂਗਰਸ ਪਾਰਟੀ ਨੂੰ ਬਹੁਤ ਜਲਦੀ ਜੁਆਇਨ ਕਰਨਗੇ।
ਇੱਕ ਨਗਰ ਨਿਗਮ ਦੀਆਂ ਚੋਣਾਂ ਦੀਆਂ ਵੀ ਤਿਆਰੀਆਂ ਚੱਲ ਰਹੀਆਂ, ਵਾਰਡਬੰਦੀ ਵੀ ਹੋ ਗਈ ਆ, ਭਾਵੇਂ ਉਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ। ਤੁਹਾਡੀ ਪਾਰਟੀ ਵੱਲੋਂ ਜਾਂ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈਗੀਆਂ?
ਦੇਖੋ, ਜਿੱਥੋਂ ਤੱਕ ਪਾਰਟੀ ਦਾ ਨਗਰ ਨਿਗਮ ਦੀਆਂ ਚੋਣਾਂ ਦਾ ਸਵਾਲ ਹੈ, ਉਹਦੇ ਵਾਸਤੇ ਪਹਿਲਾਂ ਤਾਂ ਵਾਰਡਬੰਦੀ ਗਲਤ ਦੇ ਖਿਲਾਫ ਮਾਨਯੋਗ Punjab and Haryana High Court 'ਚ ਰਿਟ ਪਈ ਵੀ ਹੈ। ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਤੇ ਕੌਂਸਲਰ ਨੇ ਬਲਜਿੰਦਰ ਸਿੰਘ, ਇਹਨਾਂ ਨੇ ਪਾਰਟੀ ਨਾਲ ਸਹਿਮਤੀ ਬਣਾ ਕੇ ਆਪਦੇ ਹਿੱਤ ਕਰ ਆਪਦੇ ਸਾਰੇ ਕੋਲੋਂ ਲਗਾ ਕੇ ਇਹਨਾਂ ਨੇ ਉੱਥੇ ਰਿਟ ਪਾਈ ਵੀ ਹੈ, ਉਹਦੀ ਤਿੰਨ ਫਰਵਰੀ ਤਰੀਕ ਹੈ। ਫੇਰ ਵੀ ਜਿੱਥੋਂ ਤੱਕ ਪਾਰਟੀ ਦਾ ਸਵਾਲ ਹੈ, ਪਾਰਟੀ ਦੀ ਤਿਆਰੀ ਪੂਰਨ ਹੈ। ਪਾਰਟੀ ਦੇ ਜਿਹੜੇ ਲੀਡਰ, ਵਰਕਰ, ਅਹੁਦੇਦਾਰ ਜਿਹੜੇ ਜਿਹੜੇ ਵਾਰਡਾਂ 'ਚ ਬੈਠੇ ਹੈ, ਉਹਨਾਂ ਨੂੰ ਅਸੀਂ ਪਹਿਲਾਂ ਵੀ ਦੋ ਤਿੰਨ ਵਾਰ ਬੇਨਤੀ ਕੀਤੀ ਵੀ ਆਪਦੇ ਆਪਦੇ ਵਾਰਡ ਦੀ ਤੇ ਆਪਦੇ ਆਪਦੇ ਇਲਾਕੇ ਦੀ ਨਿਸ਼ਾਨਦੇਹੀ ਕਰ ਲਓ। ਇੱਕ ਸਾਡਾ ਫਾਰਮੂਲਾ ਕਾਂਗਰਸ ਪਾਰਟੀ ਦਾ ਜ਼ਰੂਰ ਰਹੂਗਾ, ਸਾਡੀ ਕਿਸੇ ਨਾਲ ਲੜਾਈ ਨਹੀਂ ਹੈ। ਜਿਹੜਾ ਕਾਂਗਰਸ ਪਾਰਟੀ ਦੀ ਟਿਕਟ ਤੇ ਚੋਣ ਲੜੂਗਾ, ਉਹਦਾ ਉਹਨੂੰ ਕਾਂਗਰਸ ਪਾਰਟੀ ਨੂੰ ਇਹ ਯਕੀਨ ਦਿਵਾਉਣਾ ਜ਼ਰੂਰੀ ਹੋਊਗਾ ਵੀ ਕਿਤੇ ਇਹ ਨਾ ਹੋਵੇ ਇਧਰੋਂ ਲੜ ਕੇ ਤੇ ਫੇਰ ਉਹ ਦੂਜੇ ਪਾਸੇ ਜਾ ਕੇ ਆਪਦਾ ਸਹਿਯੋਗ ਦੇ ਦੇ ਤੇ ਲੋਕਾਂ ਦੇ ਹਿੱਤਾਂ ਦੀ ਗੱਲ ਕਰਕੇ, ਲੋਕਾਂ ਵਾਸਤੇ ਕਰਕੇ ਤੇ ਇਧਰੋਂ ਟਿਕਟ ਲੈ ਕੇ ਜਿਤਾ ਲਈਏ ਅਸੀਂ ਤੇ ਮੁੜ ਕੇ ਜਾ ਕੇ ਉਹ ਸਾਨੂੰ ਧੋਖਾ ਦੇ ਕੇ ਦੂਜਿਆਂ ਦੀ ਝੋਲੀ 'ਚ ਪੈ ਜੇ। ਇਹ ਕੰਮ ਕਾਂਗਰਸ ਪਾਰਟੀ ਹਰਗਜ ਨਹੀਂ ਹੋਣ ਦੇਊਗੀ। ਜਿਹੜੇ ਵੀ ਕੋਈ ਪਾਰਟੀ ਦੀ ਚੋਣ ਲੜਨਗੇ, ਇਲਾਕੇ ਦੇ ਲੋਕਾਂ ਤੋਂ ਸਹਿਮਤੀ ਬਣਵਾ ਕੇ, ਇਲਾਕੇ ਦੇ ਲੋਕਾਂ ਨੂੰ ਜ਼ਿੰਮੇਵਾਰੀ ਉਹਨਾਂ ਤੋਂ ਦੇ ਕੇ ਉਹਨਾਂ ਨੂੰ ਵੀ ਤੁਹਾਡੇ ਕਹਿਣ ਤੇ ਅਸੀਂ ਟਿਕਟ ਦੇਣ ਲੱਗੇ ਆਂ, ਕੱਲ ਨੂੰ ਜੇ ਤੁਹਾਡੇ ਨਾਂ ਤੇ ਇਹ ਭੱਜਿਆ ਤਾਂ ਇਹਦੇ ਫਿਰ ਚਾਰ ਛਿੱਤਰ ਮਾਰਿਓ, ਕਿਉਂਕਿ ਤੁਹਾਨੂੰ ਇਹ ਰੌਲ ਗਦੌਲ ਕਰਕੇ, ਇਲਾਕੇ ਦੇ ਨਾਂ ਤੇ ਰੌਲ ਗਦੌਲ ਕਰਕੇ, ਨਿੱਜੀ ਹਿੱਤਾਂ ਕਰਕੇ ਇਹ ਲੋਕ ਆਪਦੇ ਕੰਮ ਲੈਣ ਵਾਸਤੇ ਭੱਜਦੇ ਆ, ਆਪਦੇ ਹਿੱਤਾਂ ਵਾਸਤੇ ਭੱਜਦੇ ਆ, ਲੋਕਾਂ ਦੀ ਅਣਦੇਖੀ ਕਰਦੇ ਆ। ਇਹ ਸਾਡਾ ਕ੍ਰਾਈਟੇਰੀਆ ਜ਼ਰੂਰ ਰਹੂ। ਸਾਡੀ ਕਿਸੇ ਨਾਲ ਲੜਾਈ ਨਹੀਂ। ਜੋ ਕਾਂਗਰਸ ਪਾਰਟੀ 'ਚ ਆਉਣਾ ਚਾਹੂ, ਜੋ ਇਸ ਪੰਜੇ ਦੇ ਹੇਠਾਂ ਅਦਬ ਨਾਲ ਤੇ ਡਿਸਪਲਿਨ ਨਾਲ ਕੰਮ ਕਰੂਗਾ, ਉਹਦਾ ਹਰ ਕੀਮਤ ਤੇ ਹੱਕ ਬਣਦਾ ਹੈ ਕਿ ਉਹ ਉਹਦਾ ਹੱਕ ਮੰਗਣ ਵਾਸਤੇ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ ਜਿਹੜੀ ਕਮੇਟੀ ਕਾਂਗਰਸ ਪਾਰਟੀ ਦੀ ਪੰਜਾਬ ਪ੍ਰਦੇਸ਼ ਤੋਂ ਆਦੇਸ਼ਾਂ ਮੁਤਾਬਕ ਬਣੂਗੀ, ਉਹਦੇ ਕੋਲ ਅਪਲਾਈ ਕਰੇ। ਅਪਲਾਈ ਕਰਨ ਤੋਂ ਬਾਅਦ ਉਹਦੀ ਜ਼ਿੰਮੇਵਾਰੀ ਲੋਕ ਜ਼ਰੂਰ ਦੇਣ ਵੀ ਜੇ ਸਾਡਾ ਨਾਂ ਲੈ ਕੇ ਭੱਜਿਆ ਤਾਂ ਅਸੀਂ ਇਹਦੇ ਛਿੱਤਰ ਪੋਲਾ ਕਰਾਂਗੇ, ਛਿੱਤਰ ਫੇਰਾਂਗੇ ਵੀ ਸਾਨੂੰ ਵੇਚ ਕੇ ਨਾ ਜਾਵੇ।
ਇੱਕ ਮਿੰਟ ਪ੍ਰਧਾਨ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਗੱਦਾਰ ਬੰਦੇ ਨੂੰ ਜਿਹੜਾ ਪਾਰਟੀ ਨਾਲ ਧੋਖਾ ਕਰਕੇ ਗਿਆ ਸੀ, ਕਿਸੇ ਵੀ ਕੀਮਤ ਤੇ ਟਿਕਟ ਨਹੀਂ ਦਿੱਤੀ ਜਾਊਗੀ। ਇਹ ਮੈਂ ਪ੍ਰਧਾਨ ਜੀ ਵੱਲੋਂ ਤੇ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੱਲੋਂ ਵਿਸ਼ਵਾਸ ਦਿਵਾਉਣਾ। ਔਰ ਜਿਹੜੇ ਨਵੇਂ ਚਿਹਰੇ ਹੋਣ ਔਰ ਜਿੱਤਣ ਵਾਲੇ ਚਿਹਰੇ ਹੋਣ, ਉਹਨਾਂ ਨੂੰ ਟਿਕਟ ਦਿੱਤੀ ਜਾਊਗੀ। ਮੈਂ ਹਰਵਿੰਦਰ ਸਿੰਘ ਲੱਡੂ ਜੀ ਅਤੇ ਮੇਰੇ ਵੱਲੋਂ, ਜੋ ਕਿਉਂਕਿ ਸਾਰੇ ਇਲਾਕੇ ਮੇਰੇ ਇਲਾਕੇ ਦੇ ਲੋਕ ਆ ਸਾਰੇ, ਜਿੰਨੇ ਵੀ ਅੱਜ ਜੁਆਇਨ ਕਰ ਰਹੇ ਆ, ਇਹਨਾਂ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਲੱਡੂ ਜੀ ਵੱਲੋਂ ਤੇ ਮੇਰੇ ਵੱਲੋਂ।
ਇੱਕ ਵਾਰਡਬੰਦੀ ਨੂੰ ਲੈ ਕੇ ਜਿਹੜੀ ਵੀ ਸੱਤਾਧਾਰੀ ਪਾਰਟੀ ਹੋਈ, ਹਾਲਾਂਕਿ ਕਾਂਗਰਸ ਦੀ ਵੀ ਸਰਕਾਰ ਰਹੀ ਆ, ਵਾਰਡਬੰਦੀ ਵਿੰਗੀ ਟੇਢੀ ਰੱਖੀ ਜਾਂਦੀ ਹੈ, ਲੋਕ ਨਾਰਾਜ਼ ਰਹਿੰਦੇ। ਲੱਗਦਾ ਵੀ
ਇੱਕ ਗੱਲ ਤਾਂ ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਜਿਹੜੀ ਵਾਰਡ ਬੰਦੀ ਮੌਜੂਦਾ ਜਿਹੜੇ ਨਗਰ ਨਿਗਮ ਦੇ ਮੇਅਰ ਤੇ ਉਹਨਾਂ ਦੇ ਪਰਿਵਾਰ ਨੇ ਕੀਤੀ ਹੈ, ਉਹਨਾਂ ਨੇ ਉਹ ਧੋਖੇਬਾਜ਼ਾਂ ਨੂੰ, ਕਾਂਗਰਸੀ ਜਿਹੜੇ ਧੋਖੇਬਾਜ਼ ਪਾਰਟੀ ਚੋਂ ਕੱਢੇ ਵੀ, ਉਹਨਾਂ ਨੂੰ ਅੱਧਿਆਂ ਨੂੰ ਠੋਕਤਾ। ਇਸ ਗੱਲ ਬਹੁਤ ਖੁਸ਼ੀ ਦੀ ਗੱਲ ਹੈ ਵੀ ਦੋ ਦੋ ਤਿੰਨ ਤਿੰਨ ਮਰਜ ਕਰਤੇ ਤੇ ਹੁਣ ਉਹ ਚੀਕਾਂ ਮਾਰਦੇ ਫਿਰਦੇ ਆ ਥਾਂ ਥਾਂ ਤੇ ਵੀ ਸਾਡਾ ਕੀ ਬਣੂਗਾ। ਇਹ ਕੀਤੀ ਹੈ। ਦੂਜੀ ਗੱਲ, ਜਿਹੜੀ ਵਾਰਡਬੰਦੀ ਕੀਤੀ ਹੈ, ਗਲਤ ਤੋਂ ਕੀਤੀ ਹੈ। ਉਹਦੇ ਵਿੱਚ ਏਰੀਏ ਸਹੀ ਨਹੀਂ, ਨਕਸ਼ਾ ਸਹੀ ਨਹੀਂ, ਇਲਾਕੇ ਸਹੀ ਨਹੀਂ। ਕਿਸੇ ਵਾਰਡ ਦੇ ਵਿੱਚ ਪੈਂਤੀ ਸੌ ਵੋਟ ਹੈ, ਕਿਸੇ 'ਚ ਪਚਾਸੀ ਸੌ ਵੋਟ ਹੈ, ਕਿਸੇ 'ਚ ਬਵੰਜਾ ਸੌ ਵੋਟ ਹੈ। ਜਿਹੜੀ ਡੀਲਿਮਿਟੇਸ਼ਨ ਕਮੇਟੀ ਹੁੰਦੀ ਹੈ, ਪੰਜ ਤੋਂ ਦਸ ਪਰਸੈਂਟ ਇਨਕਰੀਜ਼ ਜਾਂ ਡਿਕਰੀਜ਼ ਕਰ ਸਕਦੇ ਆ, ਪੰਜ ਪੰਜ ਹਜ਼ਾਰ ਵੋਟਾਂ ਦਾ ਨਹੀਂ ਪਾ ਸਕਦੇ। ਮਾਨਯੋਗ Punjab and Haryana high court 'ਚ ਉਹਦੀ ਰਿਟ ਪਈ ਵੀ ਆ, ਉਹ ਤੇ ਫੈਸਲਾ ਆਊਗਾ।
ਆ ਜਾ ਵੀ, ਖੜਾ ਹੋ ਸ਼ਰਮਾ ਜੀ।
ਬਹੁਤ ਧੰਨਵਾਦ।